ਸੂਬੇ ਦੀ ਮਾਨ ਸਰਕਾਰ ਵੱਲੋਂ ਹੁਣ ਗਰੀਬ ਤੇ ਲੋੜਵੰਦ ਪਰਿਵਾਰਾਂ ਦੀ ਸਾਰ ਲਈ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਵੱਲੋਂ ਆਪਣੇ ਮੁੱਖ ਦਫ਼ਤਰ ਵਿੱਚ ਬਲਾਕ ਕਲਾਨੌਰ ਅੰਦਰ ਪੈਂਦੇ ਪਿੰਡ ਸਹੂਰ, ਬੁੱਚੇ ਨੰਗਲ, ਸਾਲੇ ਚੱਕ, ਡੇਰੀਵਾਲ, ਕਿਰਨ ਆਦਿ ਪਿੰਡਾਂ ਦੇ ਲੋੜਵੰਦ ਪਰਿਵਾਰਾਂ ਨੂੰ ਚੌਵੀ ਚੈੱਕ ਤਕਸੀਮ ਕੀਤੇ ਗਏ। ਇਸ ਸੰਬੰਧੀ ਗੱਲਬਾਤ ਕਰਦਾ ਗੁਰਦੀਪ ਸਿੰਘ ਰੰਧਾਵਾ ਨੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਹੁਣ ਗਰੀਬ ਤੇ ਲੋੜਵੰਦ ਪਰਿਵਾਰਾਂ ਦੀ ਬਾਂਹ ਫੜੀ ਜਾ ਰਹੀ ਹੈ, ਜਿਸ ਦੇ ਤਹਿਤ ਜਿਹੜੇ ਗਰੀਬ ਪਰਿਵਾਰਾਂ ਦੇ ਘਰਾਂ ਦੀਆਂ ਛੱਤਾਂ ਕੱਚੀਆਂ ਹਨ, ਉਸ ਦੀ ਰਿਪੇਅਰ ਲਈ ਪੈਂਤੀ ਹਜ਼ਾਰ ਰੁਪਏ ਦੇ ਚੈੱਕ ਤਕਸੀਮ ਕੀਤੇ ਗਏ ਹਨ ਤੇ ਉੱਥੇ ਸਕੂਲ ਦੀਆਂ ਵਿਦਿਆਰਥੀਆਂ ਨੂੰ ਸਾਈਕਲ ਲੈਣ ਲਈ ਚਾਰ ਹਜ਼ਾਰ ਰੁਪਏ ਦੇ ਚੈੱਕ ਤਕਸੀਮ ਕੀਤੇ ਗਏ ਹਨ। ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਇਸ ਤਰ੍ਹਾਂ ਦੇ ਚੈੱਕ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਬਲਾਕਾਂ ਵਿੱਚ ਲੋੜਵੰਦ ਪਰਿਵਾਰਾਂ ਤੇ ਸਕੂਲੀ ਵਿਦਿਆਰਥੀਆਂ ਨੂੰ ਦਿੱਤੇ ਜਾਣਗੇ, ਜਿੱਥੇ ਕਿ ਖਸਤਾ ਹਾਲਤ ਵਿੱਚ ਹੋਏ ਘਰਾਂ ਦੀ ਰਿਪੇਅਰ ਹੋਵੇਗੀ ਤੇ ਉੱਥੇ ਸਕੂਲ ਦੇ ਵਿਦਿਆਰਥੀ ਆਪਣੀ ਪੜ੍ਹਾਈ ਨਿਰੰਤਰ ਜਾਰੀ ਰੱਖ ਸਕਣਗੇ। ਇਸ ਮੌਕੇ ਇਲਾਕੇ ਦੇ ਲੋਕਾਂ ਨੇ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਅਤੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਤੇ ਧੰਨਵਾਦ ਕੀਤਾ ਗਿਆ। Bureau report, all Punjab news.
ਅੱਜ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਬਲਾਕ ਕਲਾਨੌਰ ਤੇ ਨਾਲ ਦੇ ਪਿੰਡਾਂ ਛਾਲੇ ਚੱਕ, ਬੁੱਚੇ ਨੰਗਲ ਜਾਂ ਹੋਰਨਾਂ ਪਿੰਡਾਂ ਦੇ ਲਗਭਗ ਚੌਵੀ ਚੈੱਕ ਜਿਹੜੇ ਆ ਮਕਾਨਾਂ ਦੇ ਰਿਪੇਅਰ ਦੇ, ਹਰ ਚੈੱਕ 'ਚ ਪੈਂਤੀ ਹਜ਼ਾਰ ਰੁਪਏ ਦੀ ਅਮਾਊਂਟ ਜਿਹੜੀ ਆ ਵੱਖ-ਵੱਖ ਉਹਨਾਂ ਲੋਕਾਂ ਨੂੰ ਦਿੱਤੀ ਗਈ ਹੈ ਜਿਨ੍ਹਾਂ ਦੇ ਘਰਾਂ ਦੀ ਹਾਲਤ ਬਹੁਤ ਖਸਤਾ ਸੀਗੀ, ਮਾੜੀ ਸੀਗੀ। ਇਸ ਕਰਕੇ ਉਹਨਾਂ ਨੂੰ ਅੱਜ ਜਿਹੜੇ ਚੈੱਕ ਜਿਹੜੇ ਤਕਸੀਮ ਕੀਤੇ ਗਏ ਨੇ। ਇਹਦੇ ਨਾਲ ਸਰਕਾਰ ਨੇ ਇਹਨਾਂ ਗਰੀਬਾਂ ਲੋਕਾਂ ਦੀ ਬਾਂਹ ਫੜੀ ਹੈ। ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਗਰੀਬਾਂ ਦੀ ਬਾਂਹ ਫੜੀ ਹੈ। ਕੁਛ ਛੋਟੇ ਬੱਚੇ, ਜਿਹੜੀਆਂ ਬੇਟੀਆਂ ਸਕੂਲ ਜਾਂਦੀਆਂ ਨੇ, ਉਹਨਾਂ ਨੂੰ ਸਾਈਕਲਾਂ ਵਾਸਤੇ ਚਾਰ ਚਾਰ ਹਜ਼ਾਰ ਰੁਪਏ ਦੇ ਚੈੱਕ ਜਿਹੜੇ ਉਹ ਵੀ ਤਕਸੀਮ ਕੀਤੇ ਕਿ ਉਹ ਸਕੂਲ ਜਾਣ ਵਾਸਤੇ ਉਹ ਪੈਸਿਆਂ ਨਾਲ ਆਪਣਾ ਸਾਈਕਲ ਖਰੀਦ ਕੇ ਤੇ ਆਪਣੀ ਜਿਹੜੀ ਪੜ੍ਹਾਈ ਆ ਉਹ ਨਿਰੰਤਰ ਜਿਹੜੀ ਉਹ ਬੱਚੇ ਜਾਰੀ ਰੱਖ ਸਕਣ। ਇਸ ਕਰਕੇ ਚੈੱਕ
ਇਹ ਸਰ ਟੋਟਲ ਟੋਟਲ ਕਿੰਨੇ ਚੈੱਕ ਜਿਹੜੇ ਵੰਡੇ ਗਏ ਜੀ ਅੱਜ?
ਟੋਟਲ ਲਗਭਗ ਚੌਵੀ ਚੈੱਕ ਜਿਹੜੇ ਆ ਉਹ ਅੱਜ ਆਪਾਂ ਬਲਾਕ ਕਲਾਨੌਰ ਦੇ ਵੰਡੇ ਆ।
ਸਰ, ਇਸ ਤੋਂ ਇਲਾਵਾ ਹੋਰਨਾਂ ਬਲਾਕਾਂ ਦੇ ਵਿੱਚ ਵੀ ਇਸ ਤਰ੍ਹਾਂ ਚੈੱਕ ਵੰਡੇ ਜਾਣ?
ਬਿਲਕੁਲ ਬਿਲਕੁਲ, ਰਿਪੇਅਰ ਦੇ ਚੈੱਕ ਜਿਹੜੇ ਹੋਰਨਾਂ ਪਿੰਡਾਂ 'ਚ, ਜਿਵੇਂ ਬਲਾਕ ਡੇਰਾ ਬਾਬਾ ਨਾਨਕ, ਧਾਰੀਵਾਲ, ਉਹਨਾਂ ਪਿੰਡਾਂ ਦੇ ਵਿੱਚ ਰਿਪੇਅਰ ਦੇ ਚੈੱਕ ਜਿਹੜੇ ਆ ਉਹ ਜਿਹੜੇ ਮਿਲਣੇ ਆ, ਉਹ ਜਲਦੀ ਜਿਹੜੇ ਉਹਨਾਂ ਨੂੰ ਵੀ ਰਿਪੇਅਰ ਦੇ ਚੈੱਕ ਜਿਹੜੇ ਤਕਸੀਮ ਕਰਾਂਗੇ।
Deep Singh Matharu, Kalanaur, B C wing coordinator, ਹਲਕਾ ਡੇਰਾ ਬਾਬਾ ਨਾਨਕ ਤੋਂ। ਅੱਜ ਪੰਜਾਬ ਸਰਕਾਰ ਨੇ ਜਿਹੜੇ ਗਰੀਬ ਲੋਕ ਨੇ ਉਹਨਾਂ ਵਾਸਤੇ ਕੱਚੇ ਕੋਠਿਆਂ ਦੀ ਰਿਪੇਅਰ ਵਾਸਤੇ ਚੈੱਕ ਭੇਜੇ ਨੇ ਪੈਂਤੀ ਪੈਂਤੀ ਹਜ਼ਾਰ ਰੁਪਏ ਦੇ, ਅਤੇ ਜਿਹੜੇ ਬੱਚੇ ਸਕੂਲ ਜਾਂਦੇ ਨੇ ਲੜਕੀਆਂ, ਉਹਨਾਂ ਵਾਸਤੇ ਚਾਰ ਹਜ਼ਾਰ ਰੁਪਏ ਚੈੱਕ ਦਿੱਤੇ ਨੇ ਸਾਈਕਲਾਂ ਵਾਸਤੇ, ਤਾਂ ਕਿ ਬੱਚੇ ਸਾਈਕਲਾਂ ਤੇ ਵੀ, ਜਿਹੜੇ ਬੱਸਾਂ ਨਹੀਂ ਜਾਂਦੀਆਂ ਉੱਥੇ ਸਾਈਕਲਾਂ ਜਾ ਕੇ ਪੜ੍ਹਾਈ ਨੂੰ ਨਿਰੰਤਰ ਪੂਰਾ ਕਰ ਸਕਣ।
ਇਸ ਵਾਸਤੇ ਅਸੀਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਗੁਰਦੀਪ ਸਿੰਘ ਰੰਧਾਵਾ ਚੇਅਰਮੈਨ ਪੰਜਾਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਅੱਜ ਇਹ ਸਾਰੇ ਚੈੱਕ ਲੋੜਵੰਦਾਂ ਨੂੰ ਵੰਡੇ ਨੇ, ਪੈਂਤੀ ਪੈਂਤੀ ਹਜ਼ਾਰ ਰੁਪਏ ਦੇ ਕੱਚੇ ਕੋਠਿਆਂ ਦੇ ਮਕਾਨ ਦੇ ਰਿਪੇਅਰ ਵਾਸਤੇ ਅਤੇ ਚਾਰ ਹਜ਼ਾਰ ਗਰੀਬ ਲੜਕੀਆਂ ਬੱਚੀਆਂ ਜਿਹੜੇ ਸਕੂਲ ਜਾਂਦੀਆਂ ਨੇ, ਉਹਨਾਂ ਸਾਈਕਲਾਂ ਵਾਸਤੇ ਦਿੱਤੇ ਨੇ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
ਸਰ, ਜੋ ਇਹ ਸਰਕਾਰ ਨੇ ਉਪਰਾਲਾ ਕੀਤਾ ਗਰੀਬ ਲੋਕਾਂ ਲਈ?
ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਅੱਜ ਕੱਲ੍ਹ ਬਾਰਿਸ਼ਾਂ ਦੇ ਦਿਨ ਨੇ, ਗਰੀਬ ਲੋਕ ਨੇ ਜਿਨ੍ਹਾਂ ਦੇ ਕੱਚੇ ਕੋਠੇ ਨੇ, ਚੋਂਦੇ ਨੇ, ਉਹ ਰਾਤ ਸੌਂ ਨਹੀਂ ਸਕਦੇ। ਉਹਨਾਂ ਵਾਸਤੇ, ਗਰੀਬ ਬੰਦੇ ਵਾਸਤੇ ਪੈਂਤੀ ਹਜ਼ਾਰ ਰਕਮ ਬਹੁਤ ਵਧੀਆ ਹੁੰਦੀ ਹੈ। ਉਹਦੇ ਨਾਲ ਆਪਣੇ ਮਕਾਨ ਦੀ ਰਿਪੇਅਰ ਕਰਾ ਸਕਦੇ ਨੇ। ਅਤੇ ਲੜਕੀਆਂ ਜਿਹੜੀਆਂ ਦੂਰੋਂ ਪਿੰਡਾਂ 'ਚ ਆਉਂਦੀਆਂ ਨੇ, ਬੱਸਾਂ ਦੀ ਅਪਰੋਚ ਨਹੀਂ ਹੁੰਦੀ ਉਹ ਪਿੰਡਾਂ ਤੱਕ, ਸਾਈਕਲ ਤੇ ਜਾ ਕੇ ਆਪਣੇ ਸਕੂਲ ਨਿਰੰਤਰ ਪੜ੍ਹਾਈ ਕਰ ਸਕਦੀਆਂ ਨੇ। ਇਹ ਨਾਲ ਪੰਜਾਬ ਦੇ ਬੱਚੇ ਪੜ੍ਹਨਗੇ ਤੇ ਪੰਜਾਬ ਦਾ ਭਵਿੱਖ ਵਧੀਆ ਹੋਏਗਾ।